ਆਪ ਵੀ ਸੁਖਨਾ ਬਲੂ ਜਿਹੜਾ ਕਿ ਗਿੱਜੜਵਾਲ ਇੱਕ ਸੈਕਸ਼ਨਿਸਟਿਊਸ਼ਨ ਸੀ ਫਿੰਡ ਹੈ ਉੱਥੇ ਸਾਡਾ ਕੈਂਪ ਲੱਗਣਾ ਸੀ ਔਰ ਸਰਕਾਰ ਵੱਲੋਂ ਪੁਲਿਸ ਨੂੰ ਹਦਾਇਤ ਦਿੱਤੀ ਗਈ ਕਿ ਕੋਈ ਵੀ ਕੈਂਪ ਜਿਹੜਾ ਹੈ ਉਹ ਪੰਜਾਬ ਦੇ ਕਿਸੇ ਵੀ ਖਾਤੇ ਨਹੀਂ ਲੱਗੂਗਾ ਔਰ ਇਹਨਾਂ ਨੇ ਬਹਾਨਾ ਹੀ ਦਿੱਤਾ ਕਿ ਇਹਦੇ ਨਾਲ ਕੋਈ ਡਾਟਾ ਬ੍ਰੀਚ ਕੋ ਗੱਲ ਇਹ ਹੈ ਕਿ ਪੰਜਾਬ ਸਰਕਾਰ ਕੋਲੇ ਆਪਰੇ ਕੋਲੇ ਤਾਂ ਇੱਕ ਕਮੇਟੀ ਵੀ ਹੈ ਜ਼ੈਰਖਾਨ ਨੂੰ ਪੈਸੇ ਵੀ ਦੇਣੇ ਕੇਂਦਰ ਦੀ ਸਰਕਾਰ ਦੇ ਪੈਸੇ ਸਰਕਾਰ ਦੇ ਪੈਸੇ ਆ ਗਰੀਬਾਂ ਨੂੰ ਮਿਲਦੇ ਆ ਬਚੂਲਿਆਂ ਨੂੰ ਕੀ ਦਈਏ ਔਰ ਇੱਕ ਇਤਿਹਾਸ ਦਾ ਇੱਕ ਨੂੰ ਨਾ ਕੀ ਜਦੋਂ ਖੜਾ ਦਰਦੇ ਉਹ ਹੜਾ ਨੂੰ ਲੱcke ਨਹੀਂ ਦਿੰਦੇ ਹੜਾ ਤੇ ਬੰਦ ਨਹੀਂ ਕਰਦੇ ਤੇ ਕਿਰਿਆ ਦੂਰ ਦੇ ਆ ਤੇ ਫੇਰ ਕੁਝ ਨਹੀਂ ਕਿਹਾ ਨਾ ਟਾਲੇ ਜੀ ਆ ਮੇਰੀ ਡੀਐਸਪੀ ਸਾਹਿਬ ਦੇ ਅਸੀਂ ਦਫਤਰ 'ਚ ਬੈਠੇ ਆ ਫ੍ਰਿਤਪਾਲ ਸਿੰਘ ਜਿਹੜੇ ਸਾਡੇ ਵੀਰ ਹੈ ਸਟੇਟ ਸਥਿਤੀ ਦੇ ਜਿਲ੍ਹਾ ਦੇ ਪ੍ਰਧਾਨ ਹੈ ਤਾਂ ਸਾਡਾ ਤੇ ਇੱਕ ਬੜਾ ਸਾਦਾ ਜਿਹਾ ਮੁਤਾਬਲਾ ਹੈ ਕਿ ਇਹ ਜਿਹੜੇ ਭਾਜਪਾ ਪਾਰਟੀ ਦੇ ਕੈਡਰ ਇਹ ਰੁਕ ਤਾ ਸਕਦੇ ਜਿਹੜਾ ਪਾਰਟੀ ਦਾ ਪ੍ਰੋਗਰਾਮ ਹੈ ਇਹ ਇਹ ਨੂੰ ਗਾਦੀ ਇਹ ਤਾਂ ਸਗੋਂ ਦੀ ਹੋਰ ਸਿੱਧਤ ਨਾਲ ਅਸੀਂ ਲਾਵਾਂਗੇ ਅਮ ਔਰ ਮੈਂ ਡੀਐਸਪੀ ਸਾਹਿਬ ਨੂੰ ਵੀ ਇਹ ਗੁਦਾਰਿਸ਼ ਕੀਤੀ ਸੀ ਕਿ ਜਾਂ ਤਾਂ ਤੁਸੀਂ ਸਾਡੀ ਅਰੈਸਟ ਕਰੋ ਜਾਂ ਸਾ ਤੋਂ ਕੋਈ ਪ੍ਰੀਵੈਂਟਿਵ ਕਸਟਡੀ ਦਿਲਾ ਦਿਓ ਪਰ ਕੀ ਕਹਿਣਾ ਕਿ ਹਿੰਦੁਸਤਾਨ ਦੀ ਸਰਕਾਰ ਦੀਆਂ ਨੀਤੀਆਂ ਅਸੀਂ ਲੋਕਾਂ ਦੇ ਦਰਮਿਆਨ ਨਜਾਇਨ ਨਹੀਂ ਸਕਦੇ ਔਰ ਲੋਕ ਉਹਨਾਂ ਦਾ ਲਾਭ ਨਾ ਉਠਾਉਣ ਤਾਂ ਮੈਨੂੰ ਲੱਗਦਾ ਹੈ ਕਿ ਸਿਆਸੀ ਨਲਕੀ ਹੈ ਔਰ ਇਸ ਕੱਲਾ ਮੈਨੂੰ ਗਾਥੀ ਤੌਰ ਤੇ ਬੜਾਉਂਦਾ ਤਾਂ ਸਰਕਾਰੀ ਤੋਂ ਲਾਭ ਸਤਾ ਪਿਆ ਉੱਚਾ ਸੌਰੀ ਸੰਜਾ ਸਰਕਾਰੀ ਸੰਜਾ ਤੋਂ ਲਾਭ ਨਹੀਂ ਲਗ ਰਹੀ ਤੁਹਾਨੂੰ ਕੈਟਰੀ ਮਿਨਿਸਟਰੀ ਤੋਂ ਤਕ ਪਲੈਸ ਮੈਂ ਪਰਸੋਂ ਬਾਦਲ ਦਾ ਗਿਆ ਸੀ ਜਲਾਲਾਬਾਦ ਕਿ ਫਲੱਗ ਆਇਆ 10 15 ਹਜ਼ਾਰ ਏਕੜ ਦੇ ਵਿੱਚ ਉਸਮਤ ਬਾਅਦ ਉਹ ਡਿਪਟੀ ਮਿਨਿਸਟਰ ਵੀ ਉੱਥੇ ਸੀ ਮੈਂ ਉਹ ਲੋਕ ਜਿਹੜੇ ਆ ਉਹਨਾਂ ਦੇ ਪਾਸਪੋਰਟ ਪਾਸਪੋਰਟ ਪੱਟੇ ਹੋਏ ਆ ਤੇ ਕਿਸ ਕਿਸਮ ਦੇ ਹਾਲਾਤ ਦੇ ਵਿੱਚ ਪਰ ਇਹ ਕਹਿਣਾ ਕਿ ਅਸੀਂ ਪੁਲਿਸ ਤੇ ਜ਼ਬਰਦਸਤ ਨੂੰ ਰੋਕ ਲਾ ਕੇ ਇਹ ਨਾਉਂ ਕਿ ਬੀ ਜੀ ਪਾਰਟੀ ਦਾ ਰਸਤਾ ਜਿਹੜਾ ਹੈ ਕਿ ਇਹ ਮੁਕ ਨਹੀਂ ਸਕਦਾ 16 ਸਟੇਟਾਂ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ 50 ਸਟੇਟਾਂ 'ਚ ਸਾਡੀ ਪੋਲੀਸ ਹੈ ਜੇ ਇਹ ਰਾਜ ਸਭਾ ਸੰਸਦਾਂ ਦਾ ਵੀ ਮੱਧ ਵਰਤ ਹੈ ਉਸ ਤੋਂ ਪਰੇ ગુજરાત ਮਹਾਰਾਸ਼ਟਰ ਬਸਾਨ ਇਹ ਲੋਕ ਜਿਹੜੇ ਇੱਕ ਵੀ ਫੋਈ ਬਾਗਲ ਨਹੀਂ ਹੈ ਕਿ ਲੋਕ ਬੀਜੇਪੀ ਨੂੰ ਸਪੋਰਟ ਕਰਦੇ ਨਹੀਂ ਦੇ ਨੂੰ ਪਸੰਦ ਕਰਦੇ ਕਿ ਜਿਹੜੇ ਬੇਵਸਤ ਹੈ ਜਿਹੜੇ ਬੇਕਸ ਹੈ ਜਿਹੜੇ ਵਿਵਾਰ ਹੈ ਜਿਹੜੇ ਗਰਜ਼ਮੰਦ ਹੈ ਜਿਹੜੇ ਗਰਜ਼ਮੰਦ ਹੈ ਮਤਲਬ ਇਹ ਦੇਖੋ ਨਾ ਕਿ ਕਿੰਨੀ ਆ ਭਾਰਤ ਦੇ ਵਿੱਚ ਐਸੀਆਂ ਮੌਤਾਂ ਹੋਣੀਆਂ ਜਿਨ੍ਹਾਂ ਦੀ ਅੱਖਾਂ ਖਰਾਬ ਹੋ ਜਾਂਦੀਆਂ ਹਨ ਤੋਫੀਕ ਉਹ ਲੱਕੜ ਤੇ ਤੇ ਚੁੱਲ੍ਹੇ 'ਤੇ ਰੋਟੀ ਉਹਨਾਂ ਦੀ ਜ਼ਿੰਦਗੀ 'ਚ ਕਿੰਨੀ ਕਦਰਸ਼ਮੀ ਆਦੀ ਹੋਣੀ ਹੈ ਕਿ ਗੈਸ ਚੱਲਣਾ ਤੇ ਗੈਸ ਨਹੀਂ ਚੱਲਦਾ ਗੱਲਾਂ ਬੜੀਆਂ ਛੋਟੀਆਂ ਨੇ ਕਿ ਇੱਕ ਔਰਤ ਦੀ ਕਿੰਨੀ ਡਿਗਨਿਟੀ ਬਖਸ਼ੀ ਹੋਣੀ ਹੈ ਦੂਜੀ ਗੱਲ ਕਿ ਤਵਾਈ ਲੱਗ ਕਿ ਕਿ ਗਰੀਬ ਦਾ ਉਹਨਾਂ ਦਾ ਕੀ ਹਾਲ ਹੈ ਜਿੰਨਾਂ ਦਾ ਸਿੱਧ ਤੋਂ ਸੱਟਾ ਪਰ ਇਹ ਜਿਹੜੇ ਜਿਹੜੇ ਬੰਦੇ ਨੂੰ 5-5 ਲੱਖ ਰੁਪਏ ਦੇ ਇਲਾਜ ਵੀ ਸੌਦੇ ਨਹੀਂ ਮਿਲਦੇ ਔਰ ਇਹਨਾਂ ਨੂੰ ਸਭ ਨੂੰ ਭਾਜੀਪੀ ਦਾ ਹੱਥ ਮੈਂ ਕਹਾਂਗਾ ਕਿ ਭਾਜੀਪੀ ਦਾ ਤਾਂ ਇੱਕੋ ਹੀ ਕਸੂਰ ਹੈ ਕਿਉਂਕਿ ਭਾਜੀਪੀ ਜੇ ਤਾਂ ਇਹ ਪੋਵਰਟੀ ਦਾ ਜਿਹੜੀ ਅਸੀਂ ਸਰਕਾਰ ਬਣੇ ਸਰਕਾਰ ਤਾਂ ਦੂਜੀਆਂ ਪਾਰਟੀਆਂ ਵੀ ਬਣਾਉਂਦੀਆਂ ਨੇ ਕਾਂਗਰਸ ਨੇ ਵੀ ਸਰਕਾਰ ਤਾਂ ਇਹ ਕਾਲੀ ਜਲਦੀ ਨਹੀਂ ਸਕਦਾ ਬੀਜੇਪੀ ਦਾ ਤਾਂ ਇੱਕੋ ਇੱਕ ਸੁਝਾਅ ਕਿ ਬੀਜੇਪੀ ਨੇ ਜਿਹੜੀ ਰਾਜਨੀਤੀ ਕੀਤੀ ਹੈ ਇਹ ਕਿਸਾਨਾਂ ਨੂੰ ਨੌਜਵਾਨਾਂ ਨੂੰ ਔਰ ਜਿਹੜੇ ਬੇਬਸ ਐ ਜਿਹੜੇ بے ਕਰਸ ਐ ਉਸਕੇ ਕੁਝ ਸੁਝਾਅ ਇਸ ਤੋਂ ਸੂਣ ਵੀ ਵਜਾ ਕਰ ਡੀਐਸਪੀ ਸਾਹਿਬ ਦੇ ਕੋਲ ਅਗਲੀ ਰਣਨੀਤੀ ਕੀ ਹੈ ਵਰਦਨ ਸਾਹਿਬ ਦਾ ਸਗਲਾ ਕਦਮ ਤਾਂ ਇਹ ਹੈ ਕਿ ਜਾਂ ਤਾਂ ਅਰੈਸਟ ਕਰ ਲੈ ਔਰ ਅਸੀ ਉਹ ਨਹੀਂ ਤੇ ਬੇਗੀ ਇਨ ਦੀ ਡਿਫਰੈਂਸ ਕਿਉਂ ਵਰਨਾ ਇਹ ਕੈਂਪਲ ਚੱਲਦਾ ਸਰ ਅੱਜ ਦੀ ਗੱਲ ਇਹ ਹੈ ਕਿ ਕਿੰਨੇ ਵਿਅਕਤੀ ਜਿਹੜੇ ਟੈਂਕੀ ਤੇ ਸੀ ਸਰ ਜੀ ਹਿੱਤੇ ਤੱਕ ਇਹ ਨਹੀਂ ਦੱਸ ਰਹੇ ਕਿ ਡੇਨ ਸ਼ਿੱਟਾ ਰਾਉਂਡ ਅਪ ਕਰੈਸਪੋਨਡਿੰਗ ਪ੍ਰੀਵੈਂਟਿਵ ਕਰੈਸਪੋਨਡਿੰਗ ਇਹ ਤਾਂ ਇਹ ਕੀ ਦੱਸ ਸਕਦੇ ਤੁਹਾਡੇ ਲੱਗ ਪਾ ਕੇ ਇੱਕ ਘੰਟਾ ਡੀਐਸਪੀ ਸਾਹਿਬ ਨਾਲ ਮੁਲਾਕਾਤ ਹੋਇਆ ਉਸ ਦਰਮਿਆਨ ਉਹਨਾਂ ਨੇ ਕੁਝ ਨਹੀਂ ਕੰਮ ਦੱਸਿਆ ਸਰ ਜੀ ਇਹ ਵੀ ਫਰਦਰ ਰਿਟੀ ਆਰਡਰ ਜਾਂ ਇਨਸਟ੍ਰਕਸ਼ਨ ਲਈ ਇੰਤਜ਼ਾਰ ਚ ਹੈ たぶん、なんだったいてくたら、気付いてくれたから、気付いてく